ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਗੱਭਣ, ਥੋੜੇ ਥੋੜੇ ਦਿਨ ਲੈਂਦੀਆਂ ਨੇ ਤੇ ਦੋ ਤਾਜ਼ੀਆਂ ਸੂਈਆਂ ਗੀਆਂ। ਸਵੇਰੇ ਸੂਈਆਂ ਵੀਰੇ?
ਹਾਂ ਹਾਂ, ਇੱਕ ਰਾਤ ਸੂਈ, ਇੱਕ ਸਵੇਰੇ ਸੂਈ।
ਠੀਕ ਆ ਬਾਈ, ਦੋਵੇਂ ਜਰਸੀਆਂ ਬਾਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈ 81467 15312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਮੇਰਾ ਸੱਤਾ ਵੀਰੇ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਹੀ ਪੈਂਦੀ।
ਨੇੜੇ ਪਿੰਡ ਕਿਹੜਾ ਰਹੇ?
ਨੇੜੇ ਪਿੰਡ ਟੱਲੇਵਾਲ ਦਾ ਪੁਲ ਪੈ ਜਾਂਦਾ ਮੋਗੇ ਸਾਈਡ ਤੋਂ, ਬਾਜਾਖਾਨਾ ਸਾਈਡ ਤੋਂ ਪੈ ਜਾਂਦੀਆਂ ਪੱਖੋ ਕੈਂਚੀਆਂ, ਬਰਨਾਲਾ ਵੀ ਲੋਕਲ ਹੀ ਹੈ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ 8427160065।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ ਬਾਈ। ਇਧਰੋਂ ਸਟਾਰਟ ਕਰੀਏ?
ਕਿੱਧਰੋਂ ਮਰਜ਼ੀ ਕਰ ਲਓ ਤੁਹਾਡੀ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਆ ਬਈ।
ਤੀਜਾ ਸੂਆ ਸੂੰਦੀ ਆ। ਕੀ ਰਿਕਾਰਡ ਦੱਸਿਆ ਬਾਈ ਪਿਛਲੇ ਸੂਏ ਦਾ?
ਦੇ ਦਿੰਦੀ ਆ ਬਈ 16-17 ਕਿਲੋ ਦੁੱਧ।
16-17 ਲੀਟਰ ਦੁੱਧ ਦਿੰਦੀ ਆ। ਐਤਕੀ ਬਾਈ ਕਿੰਨੀ ਕਮੀ?
ਇੰਨੇ ਹੀ ਮੰਨ ਲਓ ਬਈ, ਦੇਈ ਜਾਓ ਮੌਜ ਨਹੀਂ।
ਠੀਕ ਆ, ਬਾਕੀ ਕੱਦ ਬੈੱਡ ਵਾਲੀ ਆ ਹਨਾ?
ਹਾਂ ਹਾਂ, ਮਾੜੀ ਝੁੰਗੀ ਆ ਸਿੰਗੀਆਂ ਤੋਂ, ਉਹ ਠੰਡੀ ਸੀਲ ਆ, ਕਹਿੰਦੀ ਕੁਛ ਨਹੀਂ।
ਠੀਕ ਆ, ਸਿੰਗਾਂ ਤੋਂ ਬਾਈ ਕਹਿੰਦਾ ਚੁੰਗੀ ਆ, ਕਹਿੰਦੀ ਕੁਛ ਨਹੀਂ, ਠੰਡੀ ਸੀਲ ਕਰਮ ਵਾਲੀ ਫੁੱਲ ਆ।
ਪੂਰੀ ਆ ਬਾਈ।
ਬਾਕੀ ਖੋਲ ਦੇ ਬਾਈ, ਤੋੜ ਦੇ ਮਾੜੀ।
ਕਿਵੇਂ ਮਰਜ਼ੀ ਹੱਥ ਉੱਥੇ ਲਾਈ ਚੱਲ, ਕੋਈ ਚੱਕਰ ਹੀ।
ਠੀਕ ਆ। ਬਾਈ ਜਿਵੇਂ ਮਰਜ਼ੀ ਹੱਥ ਲਾਈ ਚਲੋ, ਕੋਈ ਚੱਕਰ ਹੀ ਨਹੀਂ। ਬਾਕੀ ਯਾਰ ਥਣ ਬਹੁਤ ਚੰਗਾ ਹਨਾ ਬਾਈ?
ਪੂਰਾ ਵਧੀਆ ਵੀਰੇ।
ਕੱਲਾ ਕੱਲਾ ਥਣ, ਪੂਰੀ ਵਿੱਥੀ ਦਾ ਥਣ ਲੱਗਾ।
ਹਾਂ,
ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਚੰਗਾ। ਬਾਕੀ ਅਡਰ ਵੀ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ।
ਪੂਰਾ ਵਧੀਆ ਬਣਾਊਗਾ।
ਹਜੇ ਕਿੰਨੇ ਕੁ ਦਿਨ ਲੈਂਦੀ ਆ ਬਾਈ?
ਲੈ ਜਾਓ 5-4 ਦਿਨ ਬਾਈ।
ਠੀਕ ਆ ਬਾਈ, ਕਹਿੰਦਾ 4-5 ਦਿਨ ਲੈ ਜੂ ਬਾਈ। ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਹੈਗਾ। ਬਾਕੀ ਸਿੰਗ ਬਾਈ ਜ਼ਰੂਰ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਵਜਨ ਵਜਨ ਬਹੁਤ ਆ ਬਾਈ,
ਬਾਕੀ ਫੈਟ ਫੁੱਟ ਵੀ ਚੰਗੀ ਹੋਊ ਨਾ।
ਪੂਰੀ ਗਰਮੀ ਰਹਿਤ ਜਾਵਾਂ।
ਲੈ ਬਾਈ ਚੈੱਕ ਕਰ ਲਓ, ਵਜਨ ਵਜੂਦ ਫੁੱਲ ਆ। ਬਾਕੀ ਅਡਰ ਵੀ ਬਹੁਤ।
ਬਾਕੀ ਠੰਡੀਆਂ ਸੀਲ ਨੇ ਯਾਰ ਬਾਈ, ਕਹਿਣਾ ਕੂਣਾ ਕੁਛ ਨਹੀਂ।
ਹਾਂ ਬਾਈ ਸਹੀ ਗੱਲ ਆ, ਠੰਡੀ ਸੀ ਲੈ ਬਾਈ ਕਮਾਲ ਦਾ ਯਾਰ, ਬਹੁਤ ਚੰਗਾ ਥਣ ਆ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਥਣ ਆ, ਨਾੜਾਂ ਨੂੜਾਂ ਵੀ ਬਰੀਕੀ ਜਾਂ, ਬਾਕੀ ਕੱਚੀ ਕੱਚੀ ਪਈ ਆ ਬਾਈ।
ਇੱਥੋਂ ਦਿਖਾ ਦੇ ਲੇਵਾ ਲੂਵਾ ਬਹੁਤ ਲਾਹੂ ਬਾਈ, ਢਿੱਲਾਂ ਢੁੱਲਾਂ ਬਹੁਤ ਨੇ।
ਜਦੋਂ ਨੂੰ ਸੂਣਾ ਨਾ ਕਰਮਾਂ ਨੇ ਬਹੁਤ ਸੋਹਣਾ ਲੇਵਾ ਤਿਆਰ ਕਰਕੇ ਰੱਖਣਾ।
ਆ ਸਿੰਗੀਆਂ ਸੁੰਗੀਆਂ ਬਾਈ ਮਾਰਦੀ ਨਹੀਂ ਜਮਾਂ ਹੀ, ਕਿਵੇਂ ਮਰਜ਼ੀ ਲੈ, ਚੱਕਰ ਵਾਲੀ ਗੱਲ।
ਲੈ ਬਾਈ ਜਿਵੇਂ ਮਰਜ਼ੀ ਹੋ ਕਰੀ ਚੱਲੋ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਮੁੱਲ ਲੈਣ ਦੇਣ ਬਾਈ 48,000 ਦੀ ਦੇ ਦੇਂਗੇ।
ਠੀਕ ਆ,
ਹਾਂ, ਯੈਸ ਨੋ ਵਾਲੇ ਮੁੱਲ ਹੋਊਗਾ ਵੀ
ਠੀਕ ਆ। ਬਾਈ ਕਹਿੰਦਾ ਜੈਸ ਨੋ ਵਾਲੀ ਬਾਈ ਮੁੱਲ ਹੋਊਗਾ 48,000 ਦੀ ਆਪਾਂ ਵੈੜ ਦੇ ਦਿਆਂਗੇ।
ਦੇ ਦੇਂਗੇ।
ਬਾਕੀ ਬਾਈ ਆਪਾਂ ਇੱਕ ਵਾਰੀ ਹੋਰ ਚੈੱਕ ਕਰਾ ਦਿੰਦਾ, ਥਣਾਂ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ, ਪੂਰੀ ਵਿੱਥੀ ਆ ਥਣ ਲੱਗਾ, ਕੱਲਾ ਕੱਲਾ ਥਣ।
ਮੈਂ ਢਿੱਲਾਂ ਢੁੱਲਾਂ ਬਹੁਤ ਆ ਬਾਈ, ਲੈ
ਸਹੀ ਗੱਲ ਹੈ ਬਾਈ। ਲੈ ਬਾਈ ਢਿੱਲਾਂ ਚੈੱਕ ਕਰ ਲਓ, ਹਜੇ ਫੁੱਲ ਪਈਆਂ।
ਅਜੇ ਬਹੁਤ ਲਾਹੂ ਬਾਈ, ਭਾ ਕੁਛ ਵੀ ਨਹੀਂ।
ਠੀਕ ਆ, ਅੱਗੇ ਬਾਈ 2 ਨੰਬਰ ਤੇ
ਇਹ ਦੂਜਾ ਸੂਆ ਸੂੰਦੀ ਆ ਵੀਰੇ।
ਇਹ ਦੂਜਾ ਸੂਆ ਸੂੰਦੀ ਆ।
ਹਾਂ,
ਇਹਦਾ ਕਿੰਨਾ ਕੁ ਟਾਈਮ ਪਿਆ ਬਾਈ?
ਇਹ ਵੀ 5-4 ਦਿਨ ਹੀ ਲਊ ਬਾਈ।
4-5 ਦਿਨ ਇਹ ਲੈ ਜਾਊਗੀ। ਤੇ ਕੀ ਰਿਕਾਰਡ ਦੱਸਿਆ ਬਾਈ ਪਿਛਲੇ ਸੂਏ ਦਾ?
ਹਾਂ, ਦੁੱਧ ਦਿੱਤਾ ਇਹਨੇ 14-15 ਕਿਲੋ ਬਾਈ ਪਲੂਨ ਨੇ।
ਠੀਕ ਆ।
ਹਾਂ,
ਤੇ ਐਤਕੀ ਕੀ ਉਮੀਦ ਆ ਵੀਰੇ?
ਬਾਹਰ ਕਿਲੋ 2 ਕਿਲੋ ਵੱਧ ਦੇ ਦੂਗੀ, ਬਾਕੀ ਸੇਵਾ ਦੇ ਸ਼ਰਤ ਹੀ ਆ। ਲੈ ਲੈ ਕੋਈ 20 ਲੈ ਲੈ ਤੂੰ।
ਬਾਕੀ ਨਰੋਈ ਨਰੋਈ ਬਹੁਤ ਆ ਯਾਰ ਹਨਾ।
ਹਾਂ, ਪੂਰੀ ਵਜਨ ਵਾਲੀ ਆ, ਕੱਦ ਵੀ ਬਹੁਤ ਵਧੀਆ ਬਾਈ।
ਲੈ ਬਾਈ ਵਜਨ ਵਜੂਦ ਚੈੱਕ ਕਰ ਲਓ।
ਬਾਕੀ ਠੰਡੀਆਂ ਸੀਲਾ ਕਹਿੰਦੀਆਂ ਕੁਛ ਵੀ ਨਹੀਂ।
ਠੀਕ ਆ ਬਾਈ।
ਲੈ ਲੇਵਾ ਲੂਵਾ ਦਿਖਾ ਦੇ,
ਲੈ ਬਾਈ ਲੇਵਾ ਆਪਾਂ ਨੇੜੇ ਤੋਂ ਚੈੱਕ ਕਰਾਉਣਾ, ਬਹੁਤ ਸੋਹਣਾ ਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦਾ ਥਣ ਲੱਗਾ।
ਮੋਟਾ ਥਣ ਲੱਗਿਆ ਪੂਰਾ ਬਾਈ, ਫਾੜੀ ਵਾਲਾ ਕੱਢਿਆ।
ਬਾਕੀ ਆਰਡਰ ਵੀ ਫੀਟਿੰਗ ਵਾਲਾ ਲੇਵਾ ਹਨਾ, ਟੁੱਟਵੇਂ ਲੇਵੇ ਵਾਲੀ ਨਹੀਂ।
ਨਹੀਂ ਨਹੀਂ,
ਬਾਕੀ ਆਪਾਂ ਵੀ ਫੇਸ ਫੂਸ ਚੈੱਕ ਕਰਾਉਣਾ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਹੈਗੀ, ਬੋਦੀ ਵਾਲੀ ਵੈੜ ਆ। ਬਾਕੀ ਖੋਲ ਦੇ ਬਾਈ, ਤੋਰ ਦੇ ਬਾਈ। ਰੰਗ ਰੂਪ ਚੰਗਾ, ਸੁਨੱਖ ਪੁਣਾ ਫੁੱਲ ਆ, ਸਮੀ ਭਲੀ ਵੀ ਚੰਗੀ ਆ।
ਚਮਕ ਚਮਕ ਬਹੁਤ ਆ ਬਾਈ।
ਬਾਕੀ ਸ਼ਾਈਨਿੰਗ ਬਹੁਤ ਆ ਬਾਈ ਹਨਾ।
ਹਾਂ ਹਾਂ, ਪੂਰੀ ਚਮਕ ਚਮਕ ਵਾਲੀ,
ਲੈ ਬਾਈ ਠੰਡੀ ਸੀਲ ਚੈੱਕ ਕਰ ਲਓ, ਇੰਨੀ ਕਾ ਵੀ ਮੌਜ ਨਾਲ ਤੁਰੀ ਜਾਂਦੀ, ਕੋਈ ਚੱਕਰ ਹੀ ਨਹੀਂ, ਭੱਜਦੀ ਨਹੀਂ, ਕੋਈ ਧੱਕਾ ਨਹੀਂ ਕਰਦੀ।
ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਲੈ ਬਈ, ਕਿਵੇਂ ਮਰਜੀ ਇੱਥੇ ਮਰਜੀ ਖੜਾ ਲਾ।
ਸਹੀ ਗੱਲ ਆ ਬਾਈ। ਤੇ ਇਹਦਾ ਬਾਈ ਫਿਰ ਕੀ ਮੁੱਲ ਆ ਜਾਇਜ਼ ਦਾ?
ਤੇ 60 ਦੀ ਦੇ ਦਾਂਗੇ ਵੀਰੇ।
60,000 ਦੀ।
ਹਾਂ
ਠੀਕ ਆ ਬਾਈ। ਬਾਕੀ ਆਏ ਗਏ ਦਾ ਮਾਨਤਾਨ ਹੋ ਜੂ।
ਹਾਂ, ਮੌਕੇ ਤਾਂ ਹੋਈ ਜਾਊਗੀ।
ਠੀਕ ਆ ਬਾਈ। ਬਾਈ ਕਹਿੰਦਾ ਆਏ ਗਏ ਦਾ ਮਾਨਤਾਨ ਬਾਈ ਜ਼ਰੂਰ ਹੋ ਜੂ।
ਬਾਕੀ ਰਾਜੀ ਰੂਜੀ ਬਹੁਤ ਆ ਬੈੜੀ ਬਈ।
60,000 ਦੀ ਵੈੜ ਦੇ ਦਿਆਂਗੇ। ਬਾਕੀ ਹਜੇ ਕੱਲਾ ਕੱਲਾ ਥਾਣਾ ਥੋੜਾ ਕੈਮਰੇ ਤੋਂ ਬਾਈ ਜ਼ਰੂਰ ਝੱਕਦੀ ਆ, ਹਜੇ ਕੱਚੀ ਕੱਚੀ ਪਈ ਆ, ਜਦੋਂ ਨੂੰ ਕਰਮਾਂ ਨੇ ਸੂਣਾ ਬਹੁਤ ਸੋਹਣਾ ਆਰਡਰ ਤਿਆਰ ਕਰਨਾ।
ਦਿਖਾ ਦੇ ਕੋਲੋਂ, ਕੁਛ ਨਹੀਂ ਕਹਿੰਦੀ ਬਈ, ਕੈਮਰੇ ਤੋਂ ਜਾਕਦੀ।
ਬਾਕੀ ਬਾਈ ਨੇ ਮੁੱਲ ਵੀ 60,000 ਰੁਪਇਆ ਰੱਖਿਆ। ਹਜੇ ਦਿਨ ਲੈ ਜੂ, ਕਿੰਨੇ ਕੁ ਲੈ ਜੂ ਬਾਈ ਐਸਟੀਮੇਟ?
5-4 ਦਿਨ ਦੇ ਵੀ ਲਈ ਜਾਊ ਬਈ, ਹਫ਼ਤੇ ਦੇ ਅੰਦਰ ਅੰਦਰ ਸੂ ਪੈਣਗੀਆਂ ਦੋਨੇ ਬੈੜਾਂ ਦੇ।
ਠੀਕ ਆ ਬਾਈ, ਠੀਕ ਆ ਬਾਈ। ਅੱਗੇ ਬਾਈ ਸੱਤੇ ਤਿੰਨ ਨੰਬਰ ਤੇ ਇਹ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ, ਕੋਈ ਅਗਲਾ ਹਫ਼ਤੇ ਚਾਹੇ ਤੀਜਾ ਮੰਨ ਲੈ ਬਈ।
ਦੂਜਾ ਸੂਆ ਸੂਈ ਆ, ਭਾਵੇਂ ਅਗਲਾ ਬਾਈ ਕਹਿੰਦਾ ਤੀਜਾ ਮੰਨ ਲਵੇ।
ਹਾਂ,
ਬੱਚਾ ਕੀ ਦਿੱਤਾ ਬਾਈ?
ਥਾਣ ਬੱਸੀ ਦਿੱਤੀ ਹੈ ਵੀਰੇ।
ਬੱਚਾ ਵੱਛੀ ਦਿੱਤੀ ਆ, ਵੱਛੀ ਹੋ ਕੁਆਲਿਟੀ ਦਿੱਤੀ ਆ ਹਨਾ।
ਹਾਂ, ਰਾਤ ਹੀ ਸੂਈ ਹੈ ਇਹ ਬਈ 9:30 ਵਜੇ।
ਲੈ ਬਾਈ ਬੱਚਾ ਚੈੱਕ ਕਰ ਲਓ, ਬਹੁਤ ਕੁਆਲਿਟੀ ਦਾ ਦਿੱਤਾ, ਬੱਸੀ ਦਿੱਤੀ ਹੈਗੀ ਕਰਮ ਵਾਲੀ ਨੇ। ਤੇ ਬਾਈ ਕੀ ਰਿਕਾਰਡ ਰਿਹਾ ਇਹਦਾ ਪਿਛਲੇ ਸੂਏ ਦਾ?
ਰਿਕਾਰਡ ਤਾਂ ਯਾਰ ਆਪਾਂ ਪਤਾ ਹੀ ਨਹੀਂ ਕਰਿਆ ਬਈ, ਦਿਮਾਗ 'ਚ ਗੱਲ ਨਿਕਲ ਗਈ।
ਠੀਕ ਆ। ਤੇ ਉਹ ਐਸਟੀਮੇਟ ਜਾਂ ਬਾਈ ਕਿੰਨਾ ਕੁ ਦੇ ਦੂ ਦੁੱਧ?
ਇਹਦੀ ਸਵੇਰੇ ਇੱਕ ਚਵਾਈ ਹੋਈ ਹੈ, ਇਹਨੇ ਕੱਢਿਆ 4 ਕਿਲੋ ਬੋਲਾ ਬਈ।
4 ਕਿਲੋ ਬੋਲਾ।
ਹਾਂ, ਇੱਕ ਹੀ ਚਵਾਈ ਕੀਤੀ ਹੈ ਸਵੇਰੇ, ਉਹ ਰਾਤ ਸੂਈ ਹੈ, ਜੇਰ ਕੰਪਲੀਟ, ਬੇਫਿਕਰੀ ਹੈ, ਜੇਰ ਜਮਾ ਓਕੇ ਬਾਈ।
ਠੀਕ ਆ। ਜੇਰ ਵਗੈਰਾ ਸਾਰਾ ਕੁਝ ਓਕੇ ਹੈਗਾ। ਠੀਕ ਆ। ਬਾਕੀ ਬਾਈ ਥਣ ਬਹੁਤ ਚੰਗਾ ਯਾਰ ਹਨਾ।
ਹਾਂ, ਬਾਕੀ ਵਜਨ ਵਜਨ ਵੀ ਬਹੁਤ
ਲੈ ਬਾਈ ਵਜਨ ਵਜੂਦ ਚੈੱਕ ਕਰ ਲਓ, ਬਾਕੀ ਥਣ ਲੇਵਾ ਚੈੱਕ ਕਰ ਲਓ, ਬਹੁਤ ਸੋਹਣਾ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਬਾਕੀ ਲੇਵਾ ਨਾ ਫਸੀ ਖੜੀ ਆ ਕਰਮ ਵਾਲੀ ਹਨਾ।
ਪੂਰੀ ਬਈ। ਹਾਂ, ਚੋਈ ਵੀ ਹੈ ਨਾਲੇ ਬਾਈ।
ਖੋਲ ਦੇ ਬਾਈ। ਠੀਕ ਆ।
ਹਾਂ,
ਨਾਲੇ ਬਾਈ ਕਹਿੰਦਾ ਚੋਈ ਵਾ, ਖੋਲ ਦੇ ਬਾਈ ਇੱਧਰ ਨੂੰ ਮਾੜੀ ਜੀ।
ਚਲੋ
ਬਾਕੀ ਬਾਈ ਜਰਸੀ ਆ ਗਈ।
ਪੰਜਾਬ ਵਾਲੀ ਵੀ ਮੰਨ ਲੈ ਚਾਹੇ ਕੋਈ ਭਾਈ, ਅਗਲੇ ਦੇ ਹਿੱਸਾ ਗਾ। ਮਗਰ ਬੱਚਾ ਵੀ ਬਹੁਤ ਵਧੀਆ ਪਾਤਾ ਬਈ, ਵਜਨ ਬਹੁਤ ਆ ਬਈ,
ਬਾਈ ਬੱਚਾ ਤਾਂ ਬਹੁਤ ਕਮਾਲ ਦਾ, ਬੱਸੀ ਦਿੱਤੀ ਆ ਬਾਈ। ਹਾਂ ਬਾਈ ਵਜਨ ਵਜੂਦ ਵਾਲੀ ਵੈੜ ਆ।
ਪਲੀ ਵੀ ਆ ਪੂਰੀ।
ਬਾਕੀ ਲੇਵਾ ਬਾਈ ਬਹੁਤ ਕਮਾਲ ਦਾ।
ਚੈੱਕ ਕਰ ਲਓ, ਬਹੁਤ ਸੋਹਣਾ ਖੁੱਲੇ ਭਾਂਡੇ ਦੀ ਆ ਹਨਾ।
ਪੂਰੇ ਬਾਈ। ਦੁੱਧ ਤਾਂ ਕਰਮ ਵਾਲੀ, ਇਹ ਨਹੀਂ ਪਤਾ ਕੋਈ ਸੇਵਾ ਵਾਲਾ ਵੀਰ ਲੈ ਗਿਆ 17 18 ਕਿਲੋ ਹੀ ਪਾ ਦੇ।
ਠੀਕ ਆ। ਬਾਈ ਕਹਿੰਦਾ ਜੇ ਕੋਈ ਸੇਵਾ ਵਾਲਾ ਵੀਰ ਲੈ ਗਿਆ, ਇਹ ਨਹੀਂ ਪਤਾ ਬਾਈ 17 18 ਲੀਟਰ ਹੀ ਦੁੱਧ ਪਾ ਦੇ। ਬਾਕੀ ਆਪਾਂ ਨੇੜਿਓਂ ਚੈੱਕ ਕਰਾ ਨੇ।
ਇੱਥੋਂ ਦਿਖਾ ਦੇ ਥਣ ਥੁਣ ਬਾਈ।
ਲੈ ਬਾਈ, ਚੈੱਕ ਕਰ ਲਓ ਲੇਵਾ। ਬਾਕੀ ਹੁਣ ਠੰਡੀ ਸੀਲ ਆ ਬਾਈ?
ਹਾਂ ਹਾਂ, ਪੂਰੀ ਬਾਈ, ਮੋਟੀ ਮੋਟੀ ਹੈ ਬਾਈ।
ਧਾਰ ਧੂਰ ਕਿਵੇਂ ਆ? ਠੀਕ ਆ। ਬਾਈ ਕਹਿੰਦਾ ਧਾਰ ਵੀ ਇੱਕ ਨੰਬਰ ਆ, ਮੋਟੀ ਮੋਟੀ ਧਾਰ ਆ। ਲੈ ਚੱਲ ਭਰਾ।
ਲੈ ਫੇਸ ਕੁਆਲਿਟੀ ਦਿਖਾ ਦੇ ਬਾਈ।
ਬਾਕੀ ਧੱਕਾ ਜਮਾ ਨਹੀਂ ਕਰਦੀ। ਲੈ ਬਾਈ, ਕਮਾਲ ਆ ਯਾਰ ਹਨਾ।
ਇੰਨਾ ਕੁ ਤਾਂ ਬੱਚੇ ਦਾ ਮਾੜਾ ਮੋਟਾ ਦਾ ਕਰਦੇ।
ਬੱਚੇ ਦਾ ਕਰਦੀ ਆ ਬਾਈ ਥੋੜਾ ਜਿਹਾ। ਬੱਚਾ ਬਾਈ ਵੱਛੀ ਆ, ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਬਾਕੀ ਐ ਲਾ ਲਓ ਵੀ ਇੱਕ ਨਹੀਂ ਦੋ ਮਿਲਦੇ ਆ ਕਿ ਨਹੀਂ ਬਾਈ?
ਇਹ ਤਾਂ ਹੈਗਾ।
ਤੇ ਕੀ ਮੁੱਲ ਆ ਫਿਰ ਬਾਈ ਜਾਇਜ਼?
ਮੁੱਲ ਲੈਣ ਦੇਣ 52,000 ਰੁਪਏ ਹੈ ਬਾਈ, ਮਾਣ ਤਾਣ ਕਰ ਦਿਆਂਗੇ।
ਠੀਕ ਆ। ਲੈਣ ਦੇਣ ਬਾਈ ਕਹਿੰਦਾ 52,000 ਆ ਬਾਈ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕਰ ਦਿਆਂਗੇ। ਬਾਕੀ ਆਪਾਂ ਇੱਕ ਵਾਰੀ ਹੋਰ ਚੈੱਕ ਕਰਾ ਦੇਣਾ, ਲੇਵਾ ਚੈੱਕ ਕਰ ਲਓ ਬਾਈ, ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ। ਬਾਕੀ ਬੱਚੇ ਦੀ ਕੁਆਲਿਟੀ ਚੈੱਕ ਕਰ ਲਓ, ਬੱਚਾ ਵੀ ਕਰਮ ਵਾਲੇ ਨੇ ਬਹੁਤ ਪਿਆਰਾ ਦਿੱਤਾ। ਤੇ ਅੱਗੇ ਬਾਈ ਇਹਨੂੰ 4 ਨੰਬਰ।
ਇਹ ਪਲੂਣ ਹੀ ਸੂਈ ਆ ਬਾਈ, ਖਾਣੇ ਦੂਜਾ ਹੀ ਹੋਵੇ, ਸਾਨੂੰ ਤਾਂ ਪਲੂਣ ਹੀ ਕਹਿ ਕੇ ਦਿੱਤੀ ਆ।
ਠੀਕ ਆ। ਠੀਕ ਆ।
ਹਾਂ, ਤੇ ਸੂਈ ਕਰਕੇ ਮਾੜਾ ਜਿਹਾ ਆਪੇ ਚ ਹੁਣੀ ਸੂਈ ਆ।
ਠੀਕ ਆ ਬਾਈ।
ਹੁਣੀ ਆ ਜੇਰ ਦਿਖਾ ਦੇ ਬਈ, ਜੇਰ ਪੈ ਗਈ।
ਬਾਈ ਜੇਰ ਆਪਾਂ ਚੈੱਕ ਕਰਾਣੇ ਕੰਪਲੀਟ ਆ।
ਹਾਂ, ਇਹ 5:30 ਵਜੇ ਸੂਈ ਸੀ।
ਬੱਚਾ ਬਾਈ ਕੀ ਦਿੱਤਾ ਇਹਨੇ?
ਵੱਛੀ ਦਿੱਤੀ ਆ ਨਾ, ਬਾਹਲੀ ਚੰਗੀ ਦਿੱਤੀ ਆ
ਲੈ ਬਾਈ, ਬੱਚੇ ਦੀ ਕੁਆਲਿਟੀ ਚੈੱਕ ਕਰਾ ਦੇ। ਇਹਨੇ ਬਾਈ ਬੱਚਾ ਵੱਛੀ ਦਿੱਤੀ ਆ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਵੱਛੀ ਦਿੱਤੀ ਆ, ਨਰੋਈ ਬਹੁਤ ਆ ਬਾਈ ਹਨਾ।
ਹਾਂ, ਇਹ ਤਾਂ ਉੱਠਣ ਵੀ ਨਹੀਂ ਲੱਗੀ ਲੈ ਨਹੀਂ।
ਲੈ ਬਾਈ, ਨਰੋਈ ਨਿੱਗਰ ਵੱਛੀ ਚੈੱਕ ਕਰ ਲਓ, ਬੋਦੀ ਵਾਲੀ ਵੱਛੀ ਆ, ਕੁਆਲਿਟੀ ਵਾਲੀ।
ਬੋਦੀ ਵਾਦੀ ਟੋਆ ਟੂਆ ਬਹੁਤ ਵਧੀਆ।
ਬਾਈ ਖੋਲ ਦੇ ਥੋੜਾ ਜਿਹਾ, ਇੱਧਰ ਨਾ ਹਨੇਰ ਹੈਗਾ। ਬਾਕੀ ਅਡਰ ਬਹੁਤ ਸੋਹਣਾ ਤਿਆਰ ਕਰਿਆ ਬਾਈ ਹਨਾ।
ਹਾਂ, ਬਾਕੀ ਸਾਨੂੰ ਐ ਸੀ ਵੀ ਜੇਰ ਪੈਣੀ ਨਹੀਂ ਹਜੇ, ਵੀਡੀਓ ਪਵਾਉਂਦੇ ਨਹੀਂ ਆਪਾਂ। ਅਸੀਂ ਕੱਢਤਾ ਬੋਲਾ 2-2.5 ਕਿਲੋ।
ਠੀਕ ਆ। ਦੋ ਢਾਈ ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਬਾਈ।
ਠੰਡੀ ਸੀਲ ਬਹੁਤ ਆ ਬਈ।
ਤੇ ਬੋਲਾ 2.5 ਲੀਟਰ ਆਪਾਂ ਕੱਢਤਾ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ?
ਪਾ ਦੂ 12 12 ਕਿਲੋ ਮੰਨ ਕੇ ਲੈ ਲੈ ਕੋਈ 12 ਤਾਂ ਲਵੇ।
ਠੀਕ ਆ ਬਾਈ। ਬਾਈ ਕਹਿੰਦਾ ਬਾਈ 12 ਕੁ ਲੀਟਰ ਮੰਨ ਕੇ ਲੈ ਜਾਓ।
ਬਾਕੀ ਸੇਵਾ ਅਗਲੇ ਦੀ ਜਿੰਨੀ ਕਰ ਲੂ ਓਨਾ ਕੁ ਪੀ ਲੂ। ਸੂਈ ਕਰਕੇ ਐ ਜੇ ਹੋ ਗਈ ਬਾਈ, ਹੁਣ ਬੱਸੀ ਚੰਗੀ ਹੈ, ਠੰਡੀ ਸੀਲ ਬਹੁਤ।
ਬਾਕੀ ਫੇਸ ਲੈ ਬਾਈ ਆਪਾਂ ਥਣਾਂ ਦੀ ਕੁਆਲਿਟੀ ਚੈੱਕ ਕਰਾਣੇ, ਬਹੁਤ ਸੋਹਣਾ ਹਨਾ। ਬਾਕੀ ਬੱਚਾ ਵੱਛੀ ਬਹੁਤ ਚੰਗੀ ਪਾਈ ਆ ਯਾਰ ਹਨਾ।
ਹਾਂ, ਕੱਢਤਾ ਬੋਲਾ ਬੋਲਾ ਪੂਰਾ ਨਹੀਂ, ਪੂਰੀ ਬਾਈ ਵਧੀਆ।
ਬਾਕੀ ਥਣ ਚੈੱਕ ਕਰਾ ਦਿੰਦੇ ਆ ਬਾਈ ਨੇੜੇ ਤੋਂ, ਬਹੁਤ ਚੰਗਾ ਥਣ ਆ, ਪੂਰੀ ਬਿੱਥੀ ਤੇ ਥਣ ਲੱਗਿਆ ਵਾ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ।
ਲੈ ਕਰਾ ਦੇ,
ਧਾਰ ਕਿਵੇਂ ਆ ਬਾਈ?
ਪੂਰੀ ਮੋਟੀ ਹੈ ਬਾਈ।
ਤੇ ਫੇਸ ਕੁਆਲਿਟੀ ਚੈੱਕ ਕਰਾ ਦੇ। ਲੈ ਬਾਈ, ਫੇਸ ਚੈੱਕ ਕਰ ਲਓ, ਬਹੁਤ ਕਮਾਲ ਦਾ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਛੋਟਾ ਛੋਟਾ ਕਰਮ ਵਾਲੀ ਦਾ ਕੰਨ ਆ, ਬੱਚੇ ਵੀ ਚੰਗੇ ਪਾਉਂਦੀ ਆ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਮੁੱਲ 46,000 ਰੁਪਏ।
46,000 ਰੁਪਇਆ ਮੁੱਲ ਆ, ਬਾਕੀ ਮਾਣ ਤਾਨ ਹੋ ਜੂ ਵੀਰੇ।
ਬਾਕੀ ਸੂਈ ਸਵਾਈ ਜੇਰ ਕੰਪਲੀਟ ਹੈ ਬਾਈ।
ਠੀਕ ਆ ਬਾਈ। ਬਾਈ ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਜੇਰ ਵਗੈਰਾ ਸਾਰਾ ਕੁਝ ਓਕੇ ਆ।
ਚਵਾਈ ਚੂਈ ਦੇ ਦੋਨੇ ਇੱਕ ਨੰਬਰ ਆ, ਠੰਡੀਆਂ ਨੇ। ਚਵਾਈ ਤਾਂ ਜੇ ਧਾਰਾਂ ਮਾਰ ਕੇ ਕਹੇ ਆਪਾਂ ਦੋਨਾਂ ਦੀਆਂ ਵੀ ਦਿਖਾ ਦਿੰਦੇ ਆ ਭਾਈ, ਆਹ ਆਪੇ ਮਾਰਨੀ ਹੋਈ ਅਗਲਾ ਮਾਰ ਲੇ।
ਠੀਕ ਆ ਬਾਈ।
ਉਹ ਨਹੀਂ ਕਹਿਣਾ ਬਈ।
ਲੈ ਬਾਈ, ਠੰਡੀਆਂ ਸੀਲ ਦਾ ਚੈੱਕ ਕਰ ਲਓ, ਫੁੱਲ ਆ ਦੋਵੇਂ। ਇਹ ਵੀ ਚੈੱਕ ਕਰ ਲਓ ਕਿੰਨੀ ਹੈਗੀ ਠੰਡੀ ਸੀਲ।
ਇਹਦਾ ਐ ਸੀਗਾ ਵੀ ਆਪਾਂ ਪਾਉਣੀ ਨਹੀਂ ਵੀਡੀਓ।
ਠੀਕ ਆ।
ਅਸੀਂ ਫਿਰ ਬੋਲਾ ਬੋਲਾ ਕੱਢਤਾ ਵੀ ਬਹਿ ਜੂ, ਜੇਰ ਪੈ ਜੂ।
ਲੈ ਬਾਈ ਚੈੱਕ ਕਰ ਲਓ, ਬਹੁਤ ਸੋਹਣਾ ਥਣ ਪੂਰੀ ਵਿੱਥੀ ਥਣ ਲੱਗਿਆ।
ਬੱਸੀ ਬੁੱਸੀ ਚੰਗਾਤੀ ਸੀ।
ਇਹਦਾ ਫਿਰ ਕੀ ਮੁੱਲ ਆ ਬਾਈ ਜਾਇਜ਼?
46,000 ਰੁਪਏ।
ਠੀਕ ਆ, 46,000 ਰੁਪਇਆ ਮੁੱਲ ਆ।
ਜੈ ਜੀ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ ਬਾਈ।
ਬਾਕੀ ਖਾਣ ਪੀਣ ਵਾਲੀਆਂ, ਹਾਂ ਮੌਕੇ ਤੇ ਮਾਣ ਤਾਣ ਹਰ ਇੱਕ ਵੀਰ ਦਾ ਕਰਾਂਗੇ ਆਏ ਦਾ।
ਠੀਕ ਆ ਬਾਈ। ਤੇ ਬਾਈ ਲੇਵਾ ਮੈਂ ਕਹਿਣਾ ਕਿਆ ਬਾਤਾਂ, ਬਹੁਤ ਸੋਹਣਾ ਲੇਵਾ ਇਹਦਾ ਵੀ ਕਰਮ ਵਾਲੀ ਦਾ।
ਆਹ ਜਦ ਲੇਵਾ ਲੂਵਾ ਦਿਖਾ ਦੇ ਬਈ।
ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਤੇ ਥਣ ਲੱਗਾ। ਬਾਕੀ ਦੋਵੇਂ ਚੰਗੀਆਂ ਹੈਗੀਆਂ, ਬਰੀਡਾਂ ਚੰਗੀਆਂ ਨੇ ਬਾਈ, ਫੈਟ ਚੰਗੀ ਆਊਗੀ ਕਿ ਨਹੀਂ ਬਾਈ?
ਠੰਡੀਆਂ ਆਰਾਮ ਨਾਲ ਖਾ ਪੀ ਕੇ ਗਾਲਾਂ ਕਰੀ ਜਾਂਦੀਆਂ ਮੈਂ।
ਚਾਰੂ ਫੁੱਲ ਆ ਹਨਾ।
ਪੂਰੀਆਂ ਬਈ ਰੱਜੀਆਂ ਵੀਆਂ।
ਨਹੀਂ ਬਸ ਉਹ ਸੂਏ ਤੋਂ ਬਾਅਦ 2-4 ਦਿਨ ਤੱਕ ਕੱਖ ਹੀ ਨਹੀਂ ਖਾਂਦਾ ਚਾਚਾ ਨਾ, ਮੌਜ ਨਾਲ ਕੱਖ ਖਾਈ ਜਾਂਦੀਆਂ।
ਨਾ ਨਾ, ਇਹ ਰਾਤ ਸੂਪੀ ਸੀ, ਉਹ ਸਵੇਰੇ ਸੂਪੀ 5:30 ਵਜੇ।
ਠੀਕ ਆ ਬਾਈ। ਤੇ ਬਾਈ ਨਗ ਸੀਗੇ ਬਾਈ ਕੋਲੇ ਚਾਰ, ਆਪਾਂ ਚਾਰ ਦੇ ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।